Punjab ਤੇ ਹਰਿਆਣਾ ਦੇ ਹਜ਼ਾਰਾਂ ਨੌਜਵਾਨ ਲੜਕੇ ਲੜਕੀਆਂ ਦਾ ਭਵਿੱਖ ਖਰਾਬ ਕਰਨ ਵਾਲੇ ਇਮੀਗ੍ਰੇਸ਼ਨ ਮਾਫੀਆ ਖਿਲਾਫ ਪੁਲਿਸ ਬਣਦੀ ਕਾਰਵਾਈ ਨਹੀਂ ਕਰ ਰਹੀ, ਜਿਸ ਕਾਰਨ ਇਮੀਗ੍ਰੇਸ਼ਨ ਮਾਫੀਆ ਤੋਂ ਪੀੜਤ ਵਿਅਕਤੀਆਂ ਨੇ ਫੈਸਲਾ ਕੀਤਾ ਹੈ ਕਿ ਪੁਲਿਸ ਦੀ ਮਾੜੀ ਕਾਰਗੁਜ਼ਾਰੀ ਖਿਲਾਫ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਗੇ। ਜੀ ਹਾਂ, ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਇਮੀਗ੍ਰੇਸ਼ਨ ਫਰਾਡ ਵਿਰੋਧੀ ਕਮੇਟੀ ਦੇ ਆਗੂ ਹਰਸ਼ਰਨ ਸਿੰਘ, ਜਸਕੌਰ ਸਿੰਘ ਅਤੇ ਐਡਵੋਕੇਟ ਮਨਦੀਪ ਸਿੰਘ ਵਿਰਕ ਨੇ ਦੱਸਿਆ ਕਿ ਠੱਗ ਟਰੈਵਲ ਏਜੰਟਾਂ ਖਿਲਾਫ ਮੋਹਾਲੀ ਅਤੇ ਚੰਡੀਗੜ੍ਹ ਦੇ ਵਿੱਚ ਤੇਤੀ ਪਰਚੇ ਦਰਜ ਹੋ ਚੁੱਕੇ ਨੇ, ਜਿਸ ਵਿੱਚ ਡੇਢ ਸੌ ਦੇ ਕਰੀਬ ਟਰੈਵਲ ਠੱਗਾਂ ਨੂੰ ਨਾਮਜ਼ਦ ਕੀਤਾ ਗਿਆ, ਜਦਕਿ ਗ੍ਰਿਫਤਾਰੀਆਂ ਅਜੇ ਤੱਕ ਕੇਵਲ ਤਿੰਨ ਕੀਤੀਆਂ ਗਈਆਂ ਨੇ, ਜਿਸ ਤੋਂ ਸਾਫ਼ ਜ਼ਾਹਰ ਉਹਨਾਂ ਨੇ ਕਿਹਾ ਕਿ ਹੁੰਦਾ ਹੈ ਕਿ ਇਮੀਗ੍ਰੇਸ਼ਨ ਮਾਫੀਆ ਨੂੰ ਪੁਲਿਸ ਦੀ ਛਤਰ ਛਾਇਆ ਹੇਠ ਚਲਾਇਆ ਜਾ ਰਿਹਾ ਹੈ। ਇਹਨਾਂ ਆਗੂਆਂ ਨੇ ਦੋਸ਼ ਲਾਇਆ ਕਿ ਜਿਨ੍ਹਾਂ ਖਿਲਾਫ ਪਰਚੇ ਦਰਜ ਕੀਤੇ ਗਏ ਨੇ, ਉਹ ਅਜੇ ਵੀ ਆਪਣੇ ਫੋਨਾਂ ਰਾਹੀਂ ਲੋਕਾਂ ਨਾਲ ਸੰਪਰਕ ਦੇ ਵਿੱਚ ਨੇ, ਪਰ ਪੁਲਿਸ ਉਹਨਾਂ ਦੀਆਂ ਲੋਕੇਸ਼ਨਾਂ ਟਰੇਸ ਕਰਕੇ ਗ੍ਰਿਫਤਾਰ ਨਹੀਂ ਕਰ ਰਹੀ। ਇਹ ਉਹਨਾਂ ਦੇ ਇਲਜ਼ਾਮ ਨੇ। ਇਹਨਾਂ ਆਗੂਆਂ ਨੇ ਅੱਗੇ ਇਲਜ਼ਾਮ ਲਗਾਉਂਦੇ ਕਿਹਾ ਕਿ ਤਿੰਨ ਮਹੀਨੇ ਪਹਿਲਾਂ ਉਹਨਾਂ ਵੱਡੇ ਪੁਲਿਸ ਅਧਿਕਾਰੀਆਂ ਨੂੰ ਮਿਲ ਕੇ ਮਾਮਲਾ ਇਸ ਬਾਰੇ ਉਠਾਇਆ ਸੀ, ਜਿਸ ਤੋਂ ਬਾਅਦ ਕੁਝ ਪਰਚੇ ਤਾਂ ਦਰਜ ਕਰ ਲਏ ਗਏ, ਪਰ ਗ੍ਰਿਫਤਾਰੀਆਂ ਨਹੀਂ ਕੀਤੀਆਂ ਗਈਆਂ। ਉਹਨਾਂ ਇਸ ਦੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਤੋਂ ਮੰਗ ਕੀਤੀ ਕਿ ਉਹ ਨਿੱਜੀ ਦਖਲਅੰਦਾਜ਼ੀ ਕਰਕੇ ਪੀੜਤ ਨੌਜਵਾਨ ਲੜਕੇ ਲੜਕੀਆਂ ਦੇ ਪੈਸੇ ਵਾਪਸ ਕਰਵਾਉਣ ਅਤੇ ਜਿਨ੍ਹਾਂ ਠੱਗ ਟਰੈਵਲ ਏਜੰਟਾਂ ਨੇ ਨਾਜਾਇਜ਼ ਜਾਇਦਾਦਾਂ ਬਣਾਈਆਂ ਨੇ, ਉਹਨਾਂ ਦੀਆਂ ਜਾਇਦਾਦਾਂ ਅਟੈਚ ਕੀਤੀਆਂ ਜਾਣ। ਉਹਨਾਂ ਦੋਸ਼ ਲਗਾਇਆ ਕਿ ਪੁਲਿਸ ਜਾਣਬੁੱਝ ਕੇ ਠੱਗ ਟਰੈਵਲ ਏਜੰਟਾਂ ਖਿਲਾਫ ਕਾਰਵਾਈ ਨਹੀਂ ਕਰ ਰਹੀ, ਜਿਸ ਕਾਰਨ ਉਹ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਗੇ।
ਚਾਹੁੰਦਾ ਕਿ ਸਰਕਾਰ ਤੇ ਜਿਹੜੇ ਆਈਏਐਸ ਅਫਸਰ ਹੈ ਜਾਂ ਪੀਸੀਐਸ ਅਧਿਕਾਰੀ ਹੈ ਪੰਜਾਬ ਦੇ, ਚਾਹੇ ਉਹ ਚੰਡੀਗੜ੍ਹ ਨਾਲ ਸੰਬੰਧਿਤ ਹੈ, ਕੀ ਉਹਨਾਂ ਦੀਆਂ ਜ਼ਿੰਮੇਵਾਰੀਆਂ ਨਹੀਂ ਬਣਦੀਆਂ ਕਿ ਜਦੋਂ ਲੋਕਾਂ ਨਾਲ ਕਰੋੜਾਂ ਰੁਪਏ ਦਾ ਸਕੈਂਡਲ ਜਾਂ ਫਰਾਡ ਹੋ ਜਾਂਦਾ, ਉਸ ਤੋਂ ਬਾਅਦ ਜੋ ਲੋਕ ਆਪਣੇ ਨਾਲ ਹੋਏ ਧੋਖਾਧੜੀ ਦੀ ਕੰਪਲੇਂਟ ਲੈ ਕੇ ਇਹਨਾਂ ਅਧਿਕਾਰੀਆਂ ਕੋਲੇ ਪਹੁੰਚਦੇ ਆ, ਤਾਂ ਉਹ ਕੰਪਲੇਂਟ ਨੂੰ ਪਹਿਲਾਂ ਆਪਦੀ ਸੈਟਲਮੈਂਟ ਦੇ ਹਿਸਾਬ ਨਾਲ ਕੰਮ ਕਰਦੇ ਆ। ਲੋਕਾਂ ਦਾ ਸ਼ੋਸ਼ਣ ਤਾਂ ਪਹਿਲਾਂ ਹੀ ਹੋਇਆ ਹੁੰਦਾ ਔਰ ਫਿਰ ਉਹ ਅਧਿਕਾਰੀ ਆਪਣੀ ਮਨਮਰਜ਼ੀ ਨਾਲ ਆਪਣਾ ਕੰਮ ਕਰਦੇ ਆ, ਜਿਹਦਾ ਕਰਕੇ ਲੋਕਾਂ ਨੂੰ ਇਨਸਾਫ ਨਹੀਂ, ਪੰਜਾਬ ਦੇ ਲੋਕਾਂ ਨੂੰ ਠੱਗਿਆਂ ਦੇ ਨਾਲ ਨਾਲ ਗੁਲਾਮੀ ਦਾ ਅਹਿਸਾਸ ਵੀ ਕਰਨਾ ਪੈਂਦਾ, ਮਹਿਸੂਸ ਹੁੰਦਾ ਕਿ ਗੁਲਾਮ ਅਸੀਂ। ਕੀ ਸਰਕਾਰ ਇਹਦੇ 'ਤੇ ਧਿਆਨ ਕਰੂਗੀ? ਜ਼ਿਆਦਾਤਰ ਜਿਵੇਂ ਇਮੀਗ੍ਰੇਸ਼ਨ ਦੀਆਂ ਜਿਹੜੀਆਂ ਇਹ ਸੰਸਥਾਵਾਂ, ਪ੍ਰਧਾਨ ਜੀ ਦੱਸਣਗੇ, ਉਹ ਜਿਹੜੀਆਂ ਜਾਅਲੀ ਫੇਕ ਡਾਕੂ ਦਾ ਡਾਕੂਮੈਂਟਾਂ ਦੇ ਉੱਤੇ ਪੂਰੇ ਪੰਜਾਬ ਦੇ ਵਿੱਚ ਅੱਸੀ ਪਰਸੈਂਟ ਜਿਹੜੀਆਂ ਸੰਸਥਾਵਾਂ ਇਮੀਗ੍ਰੇਸ਼ਨ ਚਲਾ ਰਹੀਆਂ, ਉਹ ਜਾਅਲੀ ਫੇਕ ਦਸਤਾਵੇਜ਼ਾਂ ਦੇ ਉੱਤੇ ਰਜਿਸਟਰਡ ਹੋਈਆਂ ਔਰ ਕਰੋੜਾਂ ਰੁਪਏ ਦਾ ਹਰ ਸਾਲ ਉਹ ਲੈਣ ਦੇਣ ਕਰਦੇ ਹੈ। ਨਾ ਉਹ ਟੈਕਸ ਦੀ ਚੋਰੀ ਭਰਦੇ, ਨਾ ਸਰਕਾਰ ਨੂੰ ਉਹਨਾਂ ਦਾ ਕੋਈ ਪੈਸਾ ਆਉਂਦਾ, ਔਰ ਨਾ ਹੀ ਜਿਹੜਾ ਲੋਕਾਂ ਦਾ ਫਿਊਚਰ ਹੈਗਾ ਬਾਹਰ ਜਾਣ ਵਾਸਤੇ ਜੋ ਸੰਘਰਸ਼ ਕਰਦੇ ਬੱਚੇ ਔਰ ਪੈਸਾ ਭਰਦੇ ਆ, ਉਹ ਪੈਸੇ ਦੀ ਕੋਈ ਸਿਕਿਉਰਿਟੀ ਨਹੀਂ ਹੁੰਦੀ। ਮੈਂ ਜਿਹੜੇ ਅਧਿਕਾਰੀ ਹੈ, ਚਾਹੇ ਉਹ ਡੀਸੀ ਹੈ, ਕਿਉਂਕਿ ਡੀਸੀ ਉਹਨਾਂ ਨੂੰ ਪਰਮਿਸ਼ਨ ਦਿੰਦਾ, ਰਜਿਸਟ੍ਰੇਸ਼ਨ ਦਿੰਦਾ, ਡੀਸੀ ਨਾਲ ਸੰਬੰਧਿਤ ਅਧਿਕਾਰੀ ਦਿੰਦੇ ਆ।
ਅਸੀਂ ਪੂਰੇ ਪੰਜਾਬ ਦੇ ਅਧਿਕਾਰੀਆਂ ਨੂੰ ਇੱਕ ਰਿਕੁਐਸਟ ਕਰਾਂਗੇ ਅੱਜ ਮੀਡੀਆ ਦੇ ਥਰੂ ਕਿ ਇਹਨਾਂ ਦੀਆਂ ਜਿਹੜੀਆਂ ਰਜਿਸਟ੍ਰੇਸ਼ਨਾਂ ਹੋਈਆਂ, ਉਹਨਾਂ ਦੀ ਕੋਈ ਇਸ ਤਰ੍ਹਾਂ ਦੀ ਵਿਉਂਤਬੰਦੀ ਬਣਾ ਕੇ ਉਹਨਾਂ ਦੀ ਸਿਕਿਉਰਿਟੀ ਹੈ ਜਿਹੜੀ ਕਰੋੜਾਂ ਰੁਪਏ ਦੇ ਵਿੱਚ ਹੋਣੀ ਚਾਹੀਦੀ ਹੈ, ਕਿ ਉਹ ਦਫ਼ਤਰ ਕਿਸੇ ਮਰੇ ਹੋਏ ਬੰਦਿਆਂ ਦੇ ਨਾਂ 'ਤੇ ਜ਼ਿਆਦਾਤਰ ਉਹਨਾਂ ਨੇ ਸੰਸਥਾਵਾਂ ਖੋਲ੍ਹ ਰੱਖੀਆਂ। ਉਸ ਤੋਂ ਬਾਅਦ ਉਹ ਆਪਦੀ ਸੰਸਥਾ ਬੰਦ ਕਰ ਦਿੰਦੇ ਆ ਔਰ ਕਿਤੇ ਹੋਰ ਜਾ ਕੇ ਦਫ਼ਤਰ ਖੋਲ੍ਹ ਲੈਂਦੇ ਆ। ਤੇ ਲੇਕਿਨ ਲੋਕਾਂ ਦਾ ਜਿਹੜਾ ਸ਼ੋਸ਼ਣ ਹੁੰਦਾ, ਕੀ ਉਹ ਰਾਜੇ ਆਈਏਐਸ ਅਧਿਕਾਰੀ ਹੈ ਜਿਹੜੇ ਉਹ ਖੁਦ ਕਰਵਾਉਂਦੇ ਆ, ਜਿਹੜੇ ਰਜਿਸਟ੍ਰੇਸ਼ਨ ਕਰਾਉਂਦੇ ਆ? ਕੀ ਪੀਸੀਐਸ ਅਧਿਕਾਰੀਆਂ ਦੀ ਜਵਾਬਦੇਹੀ ਨਹੀਂ ਬਣਦੀ? ਇੱਕ ਹਾਰਨ ਮਾਰਦਾ ਬੰਦਾ ਮੋਟਰਸਾਈਕਲ ਤੇ ਚਲਾ ਜਾਂਦਾ, ਉਹਦਾ ਚਲਾਨ ਹੋ ਜਾਂਦਾ ਸਾਊਂਡ ਨਾਲ। ਤੇ ਕੀ ਇਹ ਜਿਹੜੇ ਕਰੋੜਾਂ ਰੁਪਈਏ ਦੇ ਘੁਟਾਲੇ ਹੁੰਦੇ ਆ, ਇਹ ਤੁਹਾਨੂੰ ਬੈਕ ਦਰਵਾਜ਼ੇ ਤੋਂ ਆ ਕੇ ਮਿਲਣ ਆਉਂਦੇ ਜ਼ਿਆਦਾਤਰ ਅਧਿਕਾਰੀਆਂ ਨੂੰ? ਕਿਉਂ ਅਧਿਕਾਰੀ ਇਹਨਾਂ ਤੇ ਕਾਰਵਾਈ ਨਹੀਂ ਕਰਦੇ? ਸਰਕਾਰ ਵੀ ਇਹਦੇ 'ਚ ਜਵਾਬਦੇਹੀ ਹੈ। ਬਹੁਤ ਗੱਲਾਂ ਭ੍ਰਿਸ਼ਟਾਚਾਰ ਦੇ ਖਿਲਾਫ ਸਰਕਾਰ ਕਰਦੀ ਹੈ। ਸਭ ਤੋਂ ਵੱਡਾ ਸਕੈਂਡਲ ਇਸ ਟਾਈਮ ਪੂਰੇ ਭਾਰਤ 'ਚ ਕਹਿ ਸਕਦੇ ਹਾਂ, ਲੇਕਿਨ ਪੰਜਾਬ ਦੇ ਵਿੱਚ ਕਰੋੜਾਂ ਅਰਬਾਂ ਰੁਪਈਆ ਲੋਕਾਂ ਦਾ ਇਮੀਗ੍ਰੇਸ਼ਨ ਦੇ ਨਾਂ ਤੇ ਜੋ ਸੰਸਥਾਵਾਂ ਠੱਗੀਆਂ ਮਾਰ ਰਹੀਆਂ ਆਈਲੈਟਸ ਸੈਂਟਰਾਂ ਦੇ ਖੋਲ੍ਹ ਕੇ, ਇਹਨਾਂ ਦੀ ਰਜਿਸਟ੍ਰੇਸ਼ਨ ਤੇ ਇਹਨਾਂ ਦੀ ਜਿਹੜੀ ਪੂਰੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਔਰ ਡੀਸੀ ਡੀਸੀ ਜੋ ਐਡਮਿਨਿਸਟ੍ਰੇਸ਼ਨ ਜਾਂ ਉਹਦੇ ਨਾਲ ਸੰਬੰਧਿਤ ਅਥਾਰਟੀ ਦੇ ਅਧਿਕਾਰੀ ਆ, ਉਹਨਾਂ ਦੀ ਜਵਾਬਦੇਹੀ ਹੋਣੀ ਚਾਹੀਦੀ ਹੈ। ਜੇ ਇਹਨਾਂ ਨੂੰ ਜਾਅਲੀ ਦਸਤਾਵੇਜ਼ਾਂ ਦੇ ਉੱਤੇ ਜਾਂ ਫੇਕ ਇਹਨਾਂ ਨੂੰ ਰਜਿਸਟ੍ਰੇਸ਼ਨ ਦਿੱਤੀ ਹੋਈ ਹੈ, ਤਾਂ ਉਹਨਾਂ ਦੇ ਨਾਲ ਨਾਲ ਉਹਨਾਂ ਅਧਿਕਾਰੀਆਂ ਤੇ ਵੀ ਸਰਕਾਰ ਕੰਮ ਕਰੇ ਔਰ ਸਰਕਾਰ ਉਹਨਾਂ ਤੇ ਕਾਰਵਾਈ ਕਰੇ। ਇਸ ਕਰਕੇ ਲੋਕਾਂ ਦੇ ਵਿੱਚ ਵਿਸ਼ਵਾਸ ਬਣਿਆ ਰਹੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੂੰ ਵੀ ਇਹਦੀ ਜਵਾਬਦੇਹੀ ਹੋਊਗੀ ਔਰ ਸ਼ੋਸ਼ਣ ਹੈ ਜਿਹੜਾ ਲੋਕਾਂ ਦਾ, ਉਹਨੂੰ ਰੋਕਣਾ ਸਰਕਾਰ ਦੀ ਜਵਾਬਦੇਹੀ ਹੈ। ਅਸੀਂ ਰਿਕੁਐਸਟ ਕਰਦੇ ਹਾਂ ਸਰਕਾਰ ਨੂੰ ਕਿ ਇਹਨੂੰ ਰੋਕੋ ਜੋ ਲੋਕਾਂ ਦਾ ਸ਼ੋਸ਼ਣ ਹੋ ਰਿਹਾ। ਔਰ ਜਿਹੜਾ ਪਿਛਲੀ ਕਾਨਫਰੰਸ ਹੋਈ ਤੇ ਉਹ ਹੁਣ ਤੱਕ ਕਿਵੇਂ ਇਹਨਾਂ ਸੰਸਥਾਵਾਂ ਤੋਂ ਲੈਗਾ, ਜਿਹੜੀ ਕਮੇਟੀ ਬਣਾਈ ਇਮੀਗ੍ਰੇਸ਼ਨ ਫਰਾਡ ਕਮੇਟੀ, ਉਹਨੇ ਕਾਫੀ ਲੰਬਾ ਸੰਘਰਸ਼ ਕੀਤਾ ਔਰ ਕਰੋੜਾਂ ਰੁਪਏ ਵੀ ਫੜਾਏ ਜੀਰਕਪੁਰ ਦੇ ਵਿੱਚ। ਉਹਦੇ ਬਾਰੇ ਤੇ ਕਿੰਨੀਆਂ ਐਫ ਆਈ ਆਰਾਂ ਹੋਈਆਂ, ਲੇਕਿਨ ਬੇਸ਼ਰਮ ਸਾਡਾ ਟੋਲਾ ਹੈ ਜਿਹੜਾ, ਚਾਹੇ ਉਹ ਪੁਲਿਸ ਅਫਸਰ ਹੋਣ ਚਾਹੇ ਆਈਏਐਸ ਅਫਸਰ ਹੋਣ, ਕਿਸੇ ਨੇ ਹਜੇ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਔਰ ਇੱਕ ਗੋਂਗਲੂਆਂ ਤੋਂ ਮਿੱਟੀ ਝਾੜੀ ਹੈ ਜਿਵੇਂ ਉਹ ਇਹਨਾਂ ਦੇ ਕਾਣੇ ਹੁੰਦੇ ਆ। ਉਹਨਾਂ ਬਾਰੇ ਸਾਰਾ ਕੁਛ ਪ੍ਰਧਾਨ ਜੀ ਤੇ ਵਕੀਲ ਸਾਹਿਬ ਦੱਸਣਗੇ।
ਬਹੁਤ ਵੱਡਾ ਮਾਫੀਆ, ਇਹ ਇੱਕ ਬਹੁਤ ਵੱਡਾ ਮਾਫੀਆ ਜਿਹਦੇ ਵਿੱਚ ਇਹਦੇ ਜੋ ਮੇਰੀ ਹੁਣ ਤੱਕ ਇਹਦੀ ਇਨਵੈਸਟੀਗੇਸ਼ਨ ਆ ਜੋ ਮੈਂ ਇਹਦੇ 'ਤੇ ਕਰ ਰਿਹਾ ਕਾਰਵਾਈ ਕਰਾਉਣ ਦੀ ਲਈ, ਇਹਦੇ ਵਿੱਚ ਸਰਕਾਰਾਂ ਵੀ ਜ਼ਿੰਮੇਵਾਰ ਨੇ, ਸਰਕਾਰਾਂ ਦੇ ਮੰਤਰੀ ਜ਼ਿੰਮੇਵਾਰ ਹੈ, ਵੱਡੇ ਅਫਸਰ ਸਾਰੇ ਥੱਲੇ ਤੋਂ ਥਾਣਿਆਂ ਤੋਂ ਲੈ ਕੇ ਇਹਨਾਂ ਤੋਂ ਮਹੀਨੇ ਲਈ ਜਾਂਦੇ ਨੇ। ਇਸ ਕਰਕੇ ਜਿਹੜੀ ਇਹ ਕਾਰਵਾਈ ਆ, ਸਿਰਫ ਐਫ ਆਈ ਆਰਾਂ ਤਾਂ ਲੌਜ ਹੋ ਗਈਆਂ, ਪਰ ਉਹ ਜਿਹੜੇ ਬੰਦੇ ਇਸ ਤਰ੍ਹਾਂ ਕਰੋੜਾਂ ਰੁਪਈਆਂ ਦੀ ਠੱਗੀ ਮਾਰ ਕੇ ਚਲੇ ਗਏ, ਇਹ ਸਾਰੇ ਏਜੰਟ ਫਰਾਰ। ਪੰਜਾਬ ਦੇ ਵਿੱਚ ਐਫ ਆਈ ਆਰਾਂ ਹੁਣ ਲੌਜ ਹੋਣ ਲੱਗੀਆਂ ਨੇ, ਦਰਜ ਹੋਣ ਲੱਗੀਆਂ, ਪਰ ਏਜੰਟ ਇੱਕ ਵੀ ਮੌਕੇ 'ਤੇ ਕਿਸੇ ਨਹੀਂ ਫੜਿਆ ਜਾਂਦਾ, ਸਾਰੇ ਹੀ ਫਰਾਰ ਨੇ। ਇਸ ਕਰਕੇ ਮੈਂ ਚੰਡੀਗੜ੍ਹ ਪ੍ਰਸ਼ਾਸਨ ਨੂੰ ਵੀ ਅਤੇ ਪੰਜਾਬ ਸਰਕਾਰ ਨੂੰ ਵੀ ਇਹ ਅਪੀਲ ਕਰਦਾ ਮੀਡੀਆ ਦੇ ਥਰੂ ਵੀ ਇਸ ਮਾਫੀਏ ਨੂੰ ਚੰਗੀ ਤਰ੍ਹਾਂ ਨੱਥ ਪਾਈ ਜਾਵੇ। ਜਿਹੜੇ ਲਾਇਸੈਂਸ ਹੈ ਇਹਨਾਂ ਦੇ ਟੋਟਲੀ ਰੱਦ ਕੀਤੇ ਜਾਣ, ਮੁੜ ਕੇ ਇਹਨਾਂ ਦਾ ਲਾਇਸੈਂਸਾਂ ਦੀ ਜਿਹੜੀ ਇਹਨਾਂ ਦੀ ਕੋਈ ਪ੍ਰਣਾਲੀ ਆ ਜਾਂ ਇਹਨੂੰ ਕਿਸ ਤਰ੍ਹਾਂ ਸਟਿਕ ਕੀਤਾ ਜਾਵੇ, ਇਹਦਾ ਨਵਾਂ ਕਾਨੂੰਨ ਬਣਨਾ ਚਾਹੀਦਾ ਤਾਂ ਕਿ ਕੋਈ ਇਸ ਤਰ੍ਹਾਂ ਮੂਹਰੇ ਆਉਣ ਵਾਲੇ ਭਵਿੱਖ ਦੇ ਵਿੱਚ ਜਿਸ ਤਰ੍ਹਾਂ ਬੱਚਿਆਂ ਦੇ ਨਾਲ ਖਿਲਵਾੜ ਹੋ ਰਿਹਾ, ਬੱਚਿਆਂ ਦੀ ਐਜੂਕੇਸ਼ਨ ਖਰਾਬ ਹੋ ਗਈ, ਆਈਲੈਟਸ ਜਿਹੜੀਆਂ ਸੀਗੀਆਂ ਉਹ ਐਕਸਪਾਇਰ ਹੋ ਗਈਆਂ ਅਤੇ ਬੰਦੇ ਪੀੜਤ ਪੈਸੇ ਲੈ ਕੇ ਭੱਜ ਗਏ, ਅਤੇ ਜਿਹੜੀ ਕਿ ਇਹਨਾਂ ਨੂੰ ਸਪੋਰਟ ਜਿਹੜੀ ਹੈਗੀ ਆ ਸਾਰੀ ਪ੍ਰਸ਼ਾਸਨ ਦੀ ਅਤੇ ਪਲੱਸ ਉੱਪਰ ਅਫਸਰਾਂ ਦੀ, ਤੇਰੇ ਜਿਹੜੇ ਕਿ ਇਹ ਬੜੀ ਸਲੋ ਸਪੀਡ ਦੇ ਨਾਲ ਚੱਲਣ ਡਏ ਆ। ਅਤੇ ਜਿਸ ਵੇਲੇ ਵੀ ਜਾਂਦੇ ਆ ਸਿਰਫ ਇਹ ਕਹਿੰਦੇ ਆ ਵੀ ਕਾਰਵਾਈ ਹੋਣੀ ਆ, ਪਰ ਕਾਰਵਾਈ ਸਾਨੂੰ ਤਾਂ ਇਹ ਜਿਹੜੇ ਦੇਖੋ ਸਾਰੇ ਗਰੀਬ ਮਜ਼ਦੂਰਾਂ ਅਤੇ ਕਿਸਾਨਾਂ ਦੇ ਛੋਟੇ ਦੁਕਾਨਦਾਰਾਂ ਨੇ ਘਰ ਗਿਰਵੀ ਰੱਖੇ ਹੋਏ ਨੇ, ਕਿਸੇ ਨੇ ਕਰਜ਼ੇ ਲਏ ਹੋਏ ਨੇ, ਇਸ ਤਰ੍ਹਾਂ ਦੀ ਉਹਨਾਂ ਦੀ ਹਾਲਤ ਹੋਈ ਓ ਆ, ਨਾ ਕਿਸੇ ਪਾਸੇ ਜੋਗੇ ਉਹਨਾਂ ਦੇ ਬੱਚੇ ਰਹੇ ਨਾ ਪੇਰੈਂਟਸ। ਅੱਜ ਇੰਨੀ ਟੈਨਸ਼ਨ ਦੇ ਵਿੱਚ ਨੇ, ਕਰੋੜਾਂ ਰੁਪਈਆਂ ਦਾ ਜਿਹੜਾ ਇਹ ਰੋਜ਼ ਹੀ ਸਕੈਂਡਲ ਹੋ ਰਿਹਾ। ਅਤੇ ਅੱਜ ਦੀ ਮੀਟਿੰਗ ਦੇ ਵਿੱਚ ਅਸੀਂ ਇੱਕ ਆਪਣਾ ਇਹ ਸਾਰਿਆਂ ਬੰਦਿਆਂ ਲਈ ਕਰਕੇ ਅੱਗੇ ਪਹਿਲੀ ਪ੍ਰੈਸ ਕਾਨਫਰੰਸ ਕੀਤਾ ਸੀ, ਇਹ ਤੋਂ ਅਗਲੀ ਜਿਹੜੀ ਅਸੀਂ ਐਕਸ਼ਨ ਪ੍ਰੋਗਰਾਮ ਇਹਦਾ ਬਹੁਤ ਵੱਡੇ ਪੱਧਰ 'ਤੇ ਇਹਦਾ ਲਿਖਾਂਗੇ।
ਤੇ ਅੱਜ ਦੀ ਮੀਟਿੰਗ 'ਚ ਕੀ ਫੈਸਲਾ ਹੋਇਆ?
ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਹੋਰ ਹਮ ਖਿਆਲ ਪਾਰਟੀਆਂ ਦੇ ਨਾਲ ਰਲ ਕੇ ਅਸੀਂ ਇੱਕ ਬਹੁਤ ਵੱਡੇ ਲੈਵਲ ਦੇ ਉੱਤੇ ਮੀਟਿੰਗ ਕਰਕੇ ਅਤੇ ਇਹਦਾ ਕੋਈ ਜਿਸ ਵੇਲੇ ਸਾਡਾ ਜਿਹੜੇ ਹੈਗੇ ਆ ਵਕੀਲ ਸਾਹਿਬ ਵੀ ਬੈਠੇ ਨੇ, ਇਹ ਲੀਗਲ ਦੇ ਤੌਰ 'ਤੇ ਕਰਨਗੇ। ਅਤੇ ਦੂਸਰਾ ਜਿਹੜਾ ਅਸੀਂ ਇਹਦਾ ਸੰਘਰਸ਼ ਜਿਹੜਾ ਹੈਗਾ, ਸਰਕਾਰ ਜਿਸ ਤਰ੍ਹਾਂ ਹੁਣ ਇਹਨਾਂ ਦੇ ਇਲੈਕਸ਼ਨ ਤੋਂ ਵਿਹਲੇ ਹੋਏ ਨੇ, ਜਿਹੜੇ ਬੰਦੇ ਜਿੱਤੇ ਨੇ, ਇਹਨਾਂ ਦੇ ਸਾਰਿਆਂ ਨੂੰ ਹੀ ਜਿੰਨੇ ਐਮ ਪੀ ਬਣੇ ਨੇ ਇਹਨਾਂ ਸਾਰਿਆਂ ਨੂੰ ਅਸੀਂ ਦੇਵਾਂਗੇ, ਇਹਨਾਂ ਦੇ ਖਿਲਾਫ ਜਿਹੜੀਆਂ ਐਫ ਆਈ ਆਰਾਂ ਹੋਈਆਂ ਇਹਨਾਂ ਦੇ ਘਰਾਂ 'ਚ ਜਾ ਕੇ ਦੇਵਾਂਗੇ ਔਰ ਇਹਨਾਂ ਨੂੰ ਇਹ ਦੱਸਾਂਗੇ ਵੀ ਤੁਸੀਂ ਸੈਂਟਰ ਸਰਕਾਰ ਦੇ ਵੀ ਜਿੱਦਣ ਤੁਹਾਡਾ ਪਾਰਲੀਮੈਂਟ ਹਾਊਸ ਹੁੰਦਾ ਉਹਦੇ ਵਿੱਚ ਵੀ ਬੋਲੋ। ਇਹ ਇਹਨਾਂ ਨੂੰ ਮਜਬੂਰ ਕਰਾਂਗੇ ਉੱਥੇ ਬੋਲਣ ਲਈ। ਇਹਨਾਂ ਨੇ ਜੇ ਸਵਾਲ ਇਹਨਾਂ ਇਮੀਗ੍ਰੇਸ਼ਨ 'ਤੇ ਨਹੀਂ ਕੀਤੇ, ਇਹਨਾਂ ਦਾ ਅਸੀਂ ਘਿਰਾਓ ਵੀ ਕਰਾਂਗੇ, ਇਹਨਾਂ ਦਾ ਅਸੀਂ ਵਿਰੋਧ ਵੀ ਕਰਾਂਗੇ।
ਤੇ ਕਿੰਨੇ ਪਰਚੇ ਦਰਜ ਹੋ ਗਏ ਹੁਣ ਤੱਕ, ਕਿੰਨੇ ਅਰੈਸਟ ਹੋ ਗਏ ਬੰਦੇ ਤੁਹਾਡੇ?
ਨੜਿਨਵੇਂ ਨੜਿਨਵੇਂ ਐਫ ਆਈ ਆਰਾਂ ਦਰਜ ਹੋਈਆਂ ਜੀ ਮਟੌਰ ਥਾਣੇ 'ਚ, ਤੇਤੀ ਐਫ ਆਈ ਆਰਾਂ ਨੇ ਤਿੰਨ ਤਿੰਨ ਬੰਦਿਆਂ ਦੀਆਂ ਨੇ।
ਓਕੇ।
ਸਾਡੀਆਂ ਜਿਹੜੀਆਂ ਹੈਗੀਆਂ ਛੇ ਐਫ ਆਈ ਆਰਾਂ ਜਿਹੜੀਆਂ ਹੈਗੀਆਂ ਸੈਕਟਰ ਤਿੰਨ ਦੇ ਵਿੱਚ ਦਰਜ ਹੋਈਆਂ, ਜਿਹਦੇ ਵਿੱਚ ਕਿਸੇ 'ਚ ਤੀਹ ਬੰਦੇ ਨੇ, ਕਿਸੇ 'ਚ ਅਠਾਈ ਬੰਦੇ ਨੇ, ਇੱਕ ਸੌ ਚੁਰੰਜਾ ਪਚਵੰਜਾ ਬੰਦਿਆਂ ਦੀਆਂ ਇਹ ਐਫ ਆਈ ਆਰਾਂ ਲੌਜ ਹੋਈਆਂ। ਪਰ ਅਰੈਸਟ ਜਿਹੜੀ ਸੀਗੀ, ਅਸੀਂ ਜਿੱਦਣ ਉੱਦਣ ਐਸ ਐਸ ਪੀ ਸਾਹਿਬ ਨੂੰ ਮਿਲੇ ਹਾਂ, ਅਸੀਂ ਕੋਈ ਨੰਬਰ ਦਿੱਤੇ ਸੀ, ਉਹਨਾਂ ਨੇ ਕਿਹਾ ਵੀ ਹੁਣੇ ਡੀ ਐਸ ਪੀ ਡੀ ਦੀ ਡਿਊਟੀ ਲਾਈ ਸੀ ਸਿਮਰਨ ਦੀ ਵੀ ਕਰੋ। ਉਹਦੇ ਵਿੱਚ ਇੱਕ ਤਿੰਨ ਬੰਦੇ ਇਹਨਾਂ ਨੇ ਜੀਰਕਪੁਰ ਤੋਂ ਉਹ ਟਰੇਸਿੰਗ 'ਤੇ ਉਸ ਫੋਨ ਦੇ ਉੱਤੇ ਫੜੇ ਗਏ ਨੇ, ਦੋ ਕਰੋੜ ਛਿਆਨਵੇਂ ਲੱਖ ਰੁਪਈਆ ਵੀ ਫੜਿਆ ਗਿਆ। ਅਤੇ ਇੱਕ ਬੰਦੇ ਦਾ ਜਿਹੜਾ ਮੇਨ ਸੀਗਾ ਗੁਰਪ੍ਰੀਤ, ਜਿਹੜਾ ਮੂਵ ਟੂ ਅਬਰੋਡ ਦੇ ਵਿੱਚ ਵੀ ਉਹ ਮੁਲਾਜ਼ਮ ਰਿਹਾ, ਉਹਦੀ ਸ਼ਨਾਖਤ ਕਰਨ ਸਾਨੂੰ ਭੇਜਿਆ ਸੀ, ਅਸੀਂ ਸ਼ਨਾਖਤ ਕਰਨ ਗਏ ਸੀਗੇ, ਮੇਰੇ ਨਾਲ ਹੋਰ ਵੀ ਚਾਰ ਪੰਜ ਮੈਂਬਰ ਸੀਗੇ ਅਤੇ ਅਸੀਂ ਉਹ ਸ਼ਨਾਖਤ ਕਰਿਆ ਆਏ ਸੀਗੇ ਵੀ ਇਹ ਸਾਡੇ ਉੱਥੇ ਮੂਵ ਟੂ ਅਬਰੋਡ ਦਾ ਮੁਲਾਜ਼ਮ ਹੈਗਾ। ਅਤੇ ਉਹਦਾ ਅਜੇ ਦੁਬਾਰਾ ਇਹਨਾਂ ਨੇ ਕੋਈ ਰਿਮਾਂਡ ਨਹੀਂ ਲਿਆ ਚੰਡੀਗੜ੍ਹ ਪੁਲਿਸ ਨੇ ਅਤੇ ਇਹਨਾਂ ਨੇ ਮਟੌਰ ਵਾਲਿਆਂ ਨੇ। ਜੇ ਉਹ ਬੰਦਾ ਜਿਹੜਾ ਇਹਨਾਂ ਦੇ ਸਾਰੇ ਦਫ਼ਤਰਾਂ ਵਿੱਚ ਸੀਗਾ, ਉਹਦੇ ਵਿੱਚ ਇਨਵੈਸਟੀਗੇਸ਼ਨ ਕਰਕੇ ਉਹਦਾ ਪਤਾ ਹੋਣਾ ਚਾਹੀਦਾ, ਉਸ ਬੰਦੇ ਨੂੰ ਸਾਰਾ ਹੀ ਪਤਾ ਜਿਹੜਾ ਜਿਹੜਾ ਦੋ ਕਰੋੜ ਛਿਆਨਵੇਂ ਲੱਖ ਰੁਪਈਆ ਆਪਣੇ ਇੱਕ ਆਪਣੇ ਫਲੈਟ 'ਚ ਲੈ ਕੇ ਰੱਖ ਕੇ ਬੈਠਾ, ਅਤੇ ਉਹ ਪੈਸਾ ਤਾਂ ਉਹਨਾਂ ਦਾ ਹੀ ਆ, ਵੱਡੇ ਚੋਰਾਂ ਦਾ, ਵੱਡੇ ਠੱਗਾਂ ਦਾ ਹੈਗਾ। ਪਰ ਉਹਨਾਂ ਨੂੰ ਫੜਨ ਦੀ ਬਜਾਏ ਉਹ ਸਾਰੀ ਜੇ ਉਹਦੀ ਇਨਕੁਆਇਰੀ ਹੋਵੇ, ਉਹਦੀ ਚੰਗੀ ਤਰ੍ਹਾਂ ਤਫਤੀਸ਼ ਹੁੰਦੀ ਅਤੇ ਉਹ ਬੰਦੇ ਫੜੇ ਜਾ ਸਕਦੇ ਆ।
ਵੀ ਕਿੱਥੇ ਗਿਆ, ਪਰ ਉਹ 'ਤੇ ਅਜੇ ਕੋਈ ਕਾਰਵਾਈ ਨਹੀਂ ਹੋਈ। ਹੁਣ ਦੁਬਾਰਾ ਜਿਸ ਤਰ੍ਹਾਂ ਇਲੈਕਸ਼ਨ ਦੇ ਵਿੱਚ ਵਿਹਲੇ ਹੋਏ ਆ ਤੇ ਇੱਕ ਵਾਰੀ ਦੁਬਾਰਾ ਪ੍ਰਸ਼ਾਸਨ ਨੂੰ ਮਿਲਾਂਗੇ। ਬਾਕੀ ਅਸੀਂ ਲੀਗਲ ਤੌਰ ਤੇ ਵੀ ਅੱਜ ਇੱਕ ਸਾਰਿਆਂ ਬੰਦਿਆਂ ਨੇ ਅਸੀਂ ਜੇ ਸਹਿਮਤੀ ਕਰ ਲਈ ਆ ਵੀ ਅਸੀਂ ਲੀਗਲ ਜਿਹੜਾ ਐਕਸ਼ਨ ਇਹਨੂੰ ਕਿੱਦਾਂ ਤੋਰੀਏ, ਤੇ ਉਹ ਸਾਡੇ ਵਕੀਲ ਸਾਹਿਬ ਦੱਸਣਗੇ ਵੀ ਕਿਹੜੀ ਪਟੀਸ਼ਨ ਕਿਸ ਢੰਗ ਨਾਲ ਪੈਣੀ ਆ, ਤੇ ਉਹਦਾ ਵੀ ਅਸੀਂ ਅੱਜ ਜਿਹੜਾ ਹੈਗਾ ਇਹਦਾ ਫੈਸਲਾ।
ਤੁਹਾਡੇ ਤੇ ਇੱਕ ਹੋਰ ਸਵਾਲ ਇੱਕ ਸਵਾਲ ਹੋਰ ਲੈ ਲਈਏ। ਪਹਿਲਾਂ ਪਿਛਲੀ ਸ- ਕਾਂਗਰਸ ਸਰਕਾਰ ਨੇ ਇੱਕ ਫੈਸਲਾ ਕੀਤਾ ਸੀ ਕਿ ਜਿਹੜੇ ਜ਼ਿਲ੍ਹਾ ਰੁਜ਼ਗਾਰ ਕੇਂਦਰ ਹੈ, ਉਹਨਾਂ ਰਾਹੀਂ ਬਾਹਰ ਭੇਜਣ ਦਾ ਸਿਸਟਮ ਤਿਆਰ ਕੀਤਾ ਜਾਏਗਾ। ਫਿਰ ਮਾਨ ਸਰਕਾਰ ਨੇ ਵੀ ਆ ਕੇ ਕਿਹਾ ਸੀ, ਸਰਕਾਰ ਆਪਣੀ ਲੈਵਲ ਤੇ ਜ਼ਿੰਮੇਵਾਰੀ ਕਿਸ ਲੈਵਲ ਦੀ ਨਿਭਾਵੇ ਤਾਂ ਕਿ ਨੌਜਵਾਨ ਧੋਖਾਧੜੀ ਦਾ ਸ਼ਿਕਾਰ ਨਾ ਹੋਣ?
ਦੇਖੋ, ਇਹ ਜਿਹੜਾ ਸੀਗਾ ਇਹ ਫੈਸਲਾ ਬਹੁਤ ਵਧੀਆ ਸੀ ਜਿਹੜਾ ਵੀ ਬੰਦੇ ਉਹ ਉਹ ਪਰ ਉੱਥੇ ਤੱਕ ਸੀ, ਉਹ ਸੀਗਾ ਅਰਬ ਕੰਟਰੀਆਂ ਵਿੱਚ ਜਿਹੜੇ ਸਾਡੇ ਵਰਕਰ ਜਾਂਦੇ ਸੀਗੇ, ਪਰ ਲੇਬਰ 'ਚ ਲੇਬਰ ਵਰਕ ਲਾ ਲਈਏ, ਤੇ ਉਸ ਲੈਵਲ ਦੇ ਉੱਤੇ ਇਹਨਾਂ ਨੇ ਬਣਾਇਆ ਸੀ।
ਲੇਬਰ ਜਾਂਦੀ ਹੈ ਜੀ।
ਉਹ ਕਾਨੂੰਨ ਵੀ ਪਰ ਚੱਲਿਆ ਨਹੀਂ, ਲਾਗੂ ਨਹੀਂ ਹੋਇਆ। ਜਿਹੜੇ ਕੈਨੇਡਾ, ਯੂ ਐਸ ਏ ਤੇ ਜਿਹੜੇ ਬੱਚੇ ਪੜ੍ਹਨ ਲਈ ਜਾ ਰਹੇ ਨੇ, ਸਟੱਡੀ ਲਈ ਜਾ, ਇਹਨਾਂ ਦਾ ਵੀ ਇੱਕ ਵੱਡਾ ਪਲੇਟਫਾਰਮ ਹੋਣਾ ਚਾਹੀਦਾ। ਚਾਹੇ ਜਿਹਨੇ ਆਈਲੈਟ ਸੈਂਟਰ ਹੈ, ਇਹ ਤਾਂ ਕਾਲਜਾਂ ਵਿੱਚ ਹੋਣੇ ਚਾਹੀਦੇ, ਜਿਹੜੇ ਸਰਕਾਰੀ ਕਾਲਜ ਨੇ ਸਾਰੇ ਉਹਨਾਂ ਦੇ ਵਿੱਚ ਹੋਣੀ ਚਾਹੀਦੀ, ਉਹਦੀ ਫੀਸ ਨਹੀਂ ਹੋਣੀ ਚਾਹੀਦੀ ਕੋਈ ਵੀ। ਜੇ ਬੱਚੇ ਜਿਹੜੇ ਸਕਿਲਡ ਵਰਕਰ ਆ, ਜਿਹੜੇ ਜਾਣਾ ਚਾਹੁੰਦੇ ਆ, ਉਹਨਾਂ ਦੇ ਵਿੱਚ ਹੋਣਾ ਚਾਹੀਦਾ। ਸਰਕਾਰ ਨੂੰ ਇਹ ਆਪ ਸੋਚਣਾ ਚਾਹੀਦਾ, ਪਰ ਇਹਦੇ ਵਿੱਚ ਸਰਕਾਰਾਂ ਇਹ ਕੰਮ ਨਹੀਂ ਕਰਦੀਆਂ। ਅੱਜ ਪੰਜਾਬ ਦੇ ਵਿੱਚ ਇੱਕ ਇਹ ਮਾਫੀਆ ਜਿਹੜਾ ਰੋਜ਼ ਕਰੋੜਾਂ ਰੁਪਈਆ ਪੰਜਾਬ ਦਾ ਲੁੱਟਿਆ ਜਾ ਰਿਹਾ, ਚਾਹੇ ਉਹ ਡਰੱਗ ਦੇ ਵਿੱਚ ਜਾਵੇ, ਚਾਹੇ ਸੈਂਡ ਮਾਫੀਆ, ਚਾਹੇ ਲੈਂਡ ਮਾਫੀਆ, ਚਾਹੇ ਕੇਬਲ ਮਾਫੀਆ, ਜਿਸ ਤਰ੍ਹਾਂ ਸਰਕਾਰਾਂ ਚੱਲਦਾ ਉਸੇ ਢੰਗ ਨਾਲ ਚੱਲ ਰਿਹਾ। ਬਦਲਾਅ ਵਾਲੀ ਸਰਕਾਰ ਪਬਲਿਕ ਨੇ ਬਹੁਤ ਆਸਾਂ ਤੇ ਮੰਗਾਂ ਦੇ ਨਾਲ ਇਕਾਨਵੇਂ ਬਾਨਵੇਂ ਐਮ ਐਲ ਏ ਲਿਆਂਦੇ ਸੀ, ਪਰ ਇਹਨਾਂ ਨੇ ਵੀ ਕੋਈ ਸੁਧਾਰ ਨਹੀਂ ਕੀਤਾ। ਤੇ ਇਸ ਇਸ ਮਸਲੇ ਦੇ ਉੱਤੇ ਅਸੀਂ ਮੁੱਖ ਮੰਤਰੀ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਇਹ ਇਹਦੇ ਤੇ ਬੜਾ ਸਖਤ ਕਾਨੂੰਨ ਬਣਾ ਕੇ ਇਹਨੂੰ ਇਮੀਡੀਏਟ ਰੋਕਿਆ ਜਾਵੇ। ਜਿਹੜੇ ਇਹ ਠੱਗ ਏਜੰਟ ਭੱਜੇ ਆ, ਚਾਹੇ ਕਿਤੇ ਵੀ ਹੋਣ, ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੀਆਂ ਪ੍ਰਾਪਰਟੀਆਂ ਅਟੈਚ ਕਰਕੇ ਇਹਨਾਂ ਗਰੀਬ ਪਰਿਵਾਰਾਂ ਦੀ ਜਿਹੜੀ ਆ ਪੈਸੇ ਵਾਪਸ ਕਰਾਈ ਜਾਣ।
Mandhir Singh Virk, advocate high court. ਜਿਵੇਂ ਕਿ ਹੁਣ ਪ੍ਰਧਾਨ ਜੀ ਨੇ ਆਪਾਂ ਨੂੰ ਐਂਟੀ ਫਰੋ ਆਪਣਾ ਇਮੀਗ੍ਰੇਸ਼ਨ ਫਰੋਡ ਸੈੱਲ ਦੇ ਪ੍ਰਧਾਨ ਜੀ ਨੇ ਦੱਸਿਆ ਵੀ ਇਹਨਾਂ ਬੰਦਿਆਂ ਨੇ ਜਿਹੜਾ ਫਰੋਡ ਕੀਤਾ, ਇਹ 'ਤੇ ਘੱਟ ਤੋਂ ਘੱਟ ਤੇਤੀ ਐਫ ਆਈ ਆਰਾਂ ਲੌਜ ਕੀਤੀਆਂ ਨੇ। ਤੇਤੀ ਐਫ ਆਈ ਆਰ ਦੇ ਵਿੱਚ ਮੋਰ ਦੈਨ ਹੰਡਰਡ ਪਰਸਨਸ ਨੇ ਜਿਹੜੇ ਵਿਕਟਮ ਨੇ ਅਤੇ ਵਿੱਚ ਇਹਨਾਂ ਦੇ ਅਕਿਊਜ਼ਡ ਨੇ ਜਿਹੜੇ, ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ। ਇਹ ਜਿਹੜੀਆਂ ਇਮੀਗ੍ਰੇਸ਼ਨ ਏਜੰਸੀਆਂ ਨੇ, ਇਹ ਕੀ ਕਰਦੀਆਂ ਨੇ ਕਿ ਪੰਜਾਬ, ਹਰਿਆਣਾ, ਚੰਡੀਗੜ੍ਹ ਇੱਥੋਂ ਜਿਹੜੇ ਵਿਕਟਮ ਨੇ, ਇਹਨਾਂ ਨੂੰ ਇਹਨਾਂ ਦੇ ਖਿਲਾਫ ਇਹਨਾਂ ਨੇ ਫਰੋਮ ਦਾ ਵੈਰੀ ਬਿਗਨਿੰਗ, ਮਤਲਬ ਇਹਨਾਂ ਦੀ ਇੰਟੈਂਸ਼ਨ ਇਹੀ ਹੁੰਦੀ ਹੈ ਕਿ ਇਹਨਾਂ ਦੇ ਨਾਲ ਫਰੋਡ ਕਰਕੇ ਅਤੇ ਇਹਨਾਂ ਕਰੋੜਾਂ ਰੁਪਏ ਦੀ ਠੱਗੀ ਮਾਰਨੀ ਹੈ। ਇਹ ਫਿਰ ਬੰਦੇ ਆਪਣੀ ਐਡ ਐਡਵਰਟਾਈਜ਼ਮੈਂਟ ਵਗੈਰਾ ਦੇ ਕੇ ਇਹ ਲੋਕਾਂ ਨੂੰ ਆਪਣੇ ਕੋਲ ਬੁਲਾ ਕੇ ਉਹਨਾਂ ਦੇ ਕੋਲ ਕਰੋੜਾਂ ਰੁਪਏ ਦੀ ਠੱਗੀ ਮਾਰ ਕੇ ਅਤੇ ਇਹਨਾਂ ਨੇ ਇਹਨਾਂ ਦੇ ਨਾਲ ਧੋਖਾ ਕਰਕੇ ਪੈਸਾ ਇਕੱਠਾ ਕਰ ਲਿਆ। ਜਿਹਦੇ ਵਿੱਚ ਇਹ ਕੀ ਕਰਦੇ ਨੇ ਕਿ ਇਹਨਾਂ ਦੇ ਤਾਂ ਜ਼ਿਆਦਾਤਰ ਇਨਵੋਲਵਮੈਂਟ ਹੈ ਜਿਹੜੇ ਵੱਡੇ ਵੱਡੇ ਅਫਸਰ ਨੇ ਜਾਂ ਜਿਹੜੇ ਪੋਲੀਟੀਕਲ ਪਾਰਟੀਆਂ ਦੇ ਲੀਡਰ ਨੇ, ਉਹਨਾਂ ਦੀ ਇਨਵੋਲਵਮੈਂਟ ਦੇ, ਉਹਨਾਂ ਦੀ ਸ਼ਹਿ ਦੇ ਨਾਲ ਇਹ ਕੰਮ ਸ਼ੁਰੂ ਕੀਤਾ ਜਾਂਦਾ। ਹੁਣ ਇਹਨਾਂ ਦੇ ਖਿਲਾਫ ਇਹਨਾਂ ਪ੍ਰਧਾਨ ਜੀ ਨੇ ਜਿਵੇਂ ਦੱਸਿਆ ਵੀ ਇਹਨਾਂ ਦੀਆਂ ਤੇਤੀ ਐਫ ਆਈ ਆਰ ਦਰਜ ਹੋ ਗਈਆਂ ਨੇ, ਕੋਈ ਛੇ ਐਫ ਆਈ ਆਰ ਨੇ ਜਿਹੜੀਆਂ ਚੰਡੀਗੜ੍ਹ ਦੇ ਵਿੱਚ ਦਰਜ ਨੇ। ਉਹਨਾਂ ਦੇ ਵਿੱਚ ਪੈਰਵੀ ਕਰਨ ਵਾਸਤੇ ਅਸੀਂ ਜੋ ਵੀ ਪੈਰਵੀ ਲੀਗਲੀ ਕਾਰਵਾਈ ਹੈ, ਉਹ ਅਸੀਂ ਕਰਾਂ ਕਰਾਂਗੇ because ਆਫਟਰ ਥ੍ਰੀ ਮੰਥਸ ਜਾਂ ਫੋਰ ਮੰਥਸ ਹੋ ਗਏ ਨੇ, ਇਹਨਾਂ ਨੇ ਕੋਈ ਪ੍ਰੋਪਰ ਕਾਰਵਾਈ ਨਹੀਂ ਕਰੀ ਇਹਨਾਂ ਐਫ ਆਈ ਆਰ ਦੇ ਵਿੱਚ। ਹੁਣ ਇਹਨਾਂ ਦੀ ਸਲਾਹ ਦੇ ਨਾਲ ਜਿਹੜੇ ਪ੍ਰਧਾਨ ਜੀ ਨੇ ਅਤੇ ਇਹਨਾਂ ਦੇ ਜਿਹੜੇ ਵੀ ਆਪਣੇ ਅਹੁਦੇਦਾਰ ਨੇ ਕਮੇਟੀ ਦੇ, ਇਹਨਾਂ ਨਾਲ ਸਲਾਹ ਕਰਕੇ ਅਸੀਂ ਹੋਨਰੇਬਲ ਹਾਈ ਕੋਰਟ ਦੇ ਵਿੱਚ ਇੱਕ ਰਿਟ ਪਾਉਣ ਦੇ ਬਾਰੇ ਅਸੀਂ ਇਹਨਾਂ ਨੂੰ ਐਡਵਾਈਜ਼ ਕਰਾਂਗੇ ਵੀ ਜਿਹਦੇ ਵਿੱਚ ਇੱਕ ਸਿਟ ਫਾਰਮ ਕਰਕੇ ਸੀਨੀਅਰ ਅਫੀਸਰ ਦੀ ਜਿਹੜੀ ਇਹਦੀ ਪ੍ਰੋਪਰ ਇਨਕੁਆਇਰੀ ਕੀਤੀ ਜਾਏ, ਪ੍ਰੋਪਰ ਕਾਰਵਾਈ ਕਰਕੇ ਅਤੇ ਜਿਹੜੇ ਮੁਲਜ਼ਮ ਨੇ ਮੇਨ, ਜਿਹੜੇ ਮਤਲਬ ਮੇਨ ਹੈੱਡ ਜਿਹੜੇ ਇਹਨਾਂ ਦੇ ਪਿੱਛੇ ਜਿਨ੍ਹਾਂ ਤੋਂ ਮਤਲਬ ਇਹਨਾਂ ਨੂੰ ਇਹਨਾਂ ਦੀ ਪ੍ਰੋਟੈਕਸ਼ਨ ਹੈ, ਉਹਨਾਂ ਨੂੰ ਇਨਵੋਲਵਮੈਂਟ ਕਰਕੇ ਅਤੇ ਇਹਦੀ ਪ੍ਰੋਪਰ ਜਿਹੜੀ ਇਹਨਾਂ ਦੀ ਇਨਕੁਆਇਰੀ ਇਨਵੈਸਟੀਗੇਸ਼ਨ ਕਰਕੇ ਅਤੇ ਇਹਨਾਂ ਨੂੰ ਜਸਟਿਸ ਕੀਤਾ ਜਾਏਗਾ। ਇਸ ਕਰਕੇ ਮੇਰੀ ਤੇ ਲੀਗਲੀ ਇਹਨਾਂ ਨੂੰ ਇਹੀ ਐਡਵਾਈਸ ਹੈ ਕਿ ਅਸੀਂ ਹੁਣ ਇੱਥੇ ਹੋਨਰੇਬਲ ਹਾਈ ਕੋਰਟ ਦੇ ਵਿੱਚ ਜਾ ਕੇ ਅਸੀਂ ਪਟੀਸ਼ਨ ਫਾਈਲ ਕਰਾਂਗੇ ਆਫਟਰ ਵਕੇਸ਼ਨ ਅਤੇ ਇਹਨਾਂ ਨੂੰ ਜਿਹੜਾ ਜਸਟਿਸ ਹੈ ਉਹ ਇਹਨਾਂ ਨੂੰ ਦਵਾਵਾਂਗੇ।
ਤੇ ਤੁਹਾਡੇ ਸੰਪਰਕ 'ਚ ਜਿਹੜੇ ਪੀੜਤ ਬੰਦੇ ਆਏ ਨੇ, ਉਹਨਾਂ ਦਾ ਕਿੰਨਾ ਕੁ ਪੈਸਾ ਡੁੱਬ ਗਿਆ, ਕੋਈ ਅੰਦਾਜ਼ਾ ਹੋਵੇ?
ਹਾਂਜੀ, ਉਹਨਾਂ ਦਾ ਮੋਰ ਦੈਨ ਕਰੋੜਾਂ ਰੁਪਈਏ ਹੈ ਜੀ। ਅਸੀਂ ਕੋਈ ਕੈਲਕੂਲੇਸ਼ਨ ਨਹੀਂ ਕੀਤੀ, ਕਰੋੜ ਤੋਂ ਪਲੱਸ ਇਹਨਾਂ ਦੀ ਮਨੀ ਹੈ ਜਿਹੜੀ ਹੈ, ਹੋ ਸਕਦਾ ਦੋ ਕਰੋੜ।
ਨਹੀਂ, ਦੋ ਕਰੋੜ ਤਾਂ ਫੜੀ ਗਿਆ, ਮਤਲਬ ਕਾਫੀ ਹੋਏਗਾ, ਸੈਂਕੜੇ ਕਰੋੜ 'ਚ ਹੋਏਗਾ।
ਹਾਂਜੀ, ਕਰੋੜਾਂ ਕਰੋੜਾਂ ਰੁਪਇਆਂ 'ਚ ਹੈ ਜੀ, ਕਰੋੜਾਂ 'ਚ, ਜਿਹਦੀ ਕੈਲਕੂਲੇਸ਼ਨ ਹੀ ਨਹੀਂ ਕੀਤੀ। ਕੈਲਕੂਲੇਸ਼ਨ ਕਰੋਗੇ ਤਾਂ ਹੋ ਸਕਦਾ ਮੋਰ ਦੈਨ ਕਿੰਨਾ ਵੀਹ ਕਰੋੜ ਹੋਣ, ਪੰਜਾਹ ਕਰੋੜ ਵੀ ਹੋ ਸਕਦੇ ਨੇ। ਜਿਸ ਤਰ੍ਹਾਂ ਜਿਸ ਤਰ੍ਹਾਂ ਕੰਪਲੇਂਟਾਂ, ਕਿਉਂਕਿ ਕੰਪਲੇਂਟਾਂ ਨੇ ਆ ਰਹੀਆਂ ਨੇ, ਹਾਲੇ ਹੋਰ ਵੀ ਆ ਰਹੇ ਨੇ ਵਿਕਟਮ, ਜਿਵੇਂ ਜਿਵੇਂ ਪਤਾ ਲੱਗ ਰਿਹਾ ਲੋਕਾਂ ਨੂੰ ਉਵੇਂ ਉਵੇਂ ਵਿਕਟਮ ਆ ਰਹੇ ਨੇ ਅੱਗੇ।
ਅੱਜ ਕਿੰਨੇ ਕੁ ਪੀੜਤ ਫੈਮਿਲੀਜ਼ ਆਈਆਂ ਉਰੇ?
ਇਹ ਤਾਂ ਮੋਰ ਦੈਨ ਹੰਡਰਡ ਹੋਣਗੇ, ਹੰਡਰਡ, ਹਾਂ, ਹੰਡਰਡ ਵਿਕਟਮ ਹੈਗੇ ਨੇ ਜਿਹੜੇ ਅੱਜ ਵੀ ਆਏ ਹੋਏ ਨੇ ਇੱਥੇ, ਜਿਨ੍ਹਾਂ ਦੀ ਐਫ ਆਈ ਆਰ ਕੁਛ ਲੋਜ ਨੇ, ਕਈਆਂ ਦੀ ਹਾਲੇ ਐਫ ਆਈ ਆਰ lodge ਨਹੀਂ ਹੈਗੀਆਂ, ਉਹਨਾਂ ਦੀਆਂ ਵੀ ਅਸੀਂ ਦਰਜ ਕਰਵਾਉਣ ਵਾਸਤੇ ਕੋਸ਼ਿਸ਼ ਕਰ ਰਹੇ ਹਾਂ।
ਤੇ ਜਿਹੜੇ ਪੁਲਿਸ ਫੜ ਨਹੀਂ ਰਹੀ, ਪੁਲਿਸ ਦੀ ਇੱਕ ਜ਼ਿੰਮੇਵਾਰੀ ਹੁੰਦੀ ਹੈ ਜਿਹਤੇ ਐਫ ਆਈ ਆਰ ਹੋ ਜੇ ਫੜ ਲਏ, ਪੁਲਿਸ ਦੀ ਕਿੰਨੀ ਕੁ ਇਹਦੇ ਮਾਮਲੇ 'ਚ ਆਪਾਂ ਕਹਿ ਸਕਦੇ ਹਾਂ ਕਿ ਅਣਗਹਿਲੀ ਹੈ?
ਪੁਲਿਸ ਦੀ ਪੂਰੀ ਅਣਗਹਿਲੀ ਹੈ ਜੀ। ਦੇਖੋ, ਪਹਿਲਾਂ ਤਾਂ ਇਹਨਾਂ ਨੇ ਇਹਨਾਂ ਦੀ ਐਫ ਆਈ ਆਰ ਦਰਜ ਨਹੀਂ ਕੀਤੀਆਂ, ਕਿਉਂਕਿ ਜਦੋਂ ਫਰੋਡ ਹੋ ਗਿਆ, ਤੁਹਾਡੇ ਕੋਲ ਕੰਪਲੇਂਟ ਆ ਗਈ, ਕੋਗਨੀਜੇਬਲ ਅਫੈਂਸ ਹੈ, ਪੁਲਿਸ ਦਾ ਇਹ ਫਰਜ਼ ਬਣਦਾ ਵੀ ਐਫ ਆਈ ਆਰ ਦਰਜ ਕਰਕੇ ਜਿਹੜੇ ਮੁਲਜ਼ਮ ਹੈ ਉਹਨਾਂ ਨੂੰ ਗ੍ਰਿਫਤਾਰ ਕਰੋ। ਉਹ ਵੀ ਇਹਨਾਂ ਨੇ ਬਿਨਾਂ ਪ੍ਰੈਸ਼ਰ ਤੋਂ, ਬਿਨਾਂ ਮਤਲਬ ਇਹਨਾਂ ਦੀ ਭੱਜ ਦੌੜ ਤੋਂ ਉਹਨਾਂ ਨੇ ਕੋਈ ਐਫ ਆਈ ਆਰ ਨਹੀਂ ਕੀਤੀ, ਕੁਛ ਨਹੀਂ ਕੀਤਾ। ਹੁਣ ਜਦੋਂ ਐਫ ਆਈ ਆਰ ਹੋਈਆਂ ਤਾਂ ਐਫ ਆਈ ਆਰ ਤੋਂ ਬਾਅਦ ਵੀ ਪੁਲਿਸ ਤੇ ਆਰਾਮ ਨਾਲ ਬੈਠੀ ਹੈ। ਉਹ ਵੀ ਇਹ ਖਿੱਚ ਤੋਂ ਇਹਨਾਂ ਡੀ ਜੀ ਪੀ ਸਾਹਿਬ ਦੇ ਕੋਲ, ਏ ਏ ਆਈ ਜੀ ਸਾਹਿਬ ਦੇ ਕੋਲ ਮਿਲ ਕੇ ਆਉਂਦੇ ਨੇ, ਫਿਰ ਜਾ ਕੇ ਉਹਨਾਂ ਨੇ ਥੋੜ੍ਹੀ ਬਹੁਤੀ ਕਾਰਵਾਈ ਕੀਤੀ, ਦੋ ਤਿੰਨ ਬੰਦੇ ਅਰੈਸਟ ਕਰੇ ਨੇ ਜਿਨ੍ਹਾਂ ਕੋਲ ਰਿਕਵਰੀ ਵੀ ਕੀਤੀ ਹੈ। ਬਟ ਹੁਣ ਜਿਹੜਾ ਇਹਨਾਂ ਵੀਹ ਪੰਜਾਹ ਕਰੋੜ ਰੁਪਇਆ, ਉਹਦੀ ਰਿਕਵਰੀ ਕਰਨ ਵਾਸਤੇ ਤਾਂ ਇਹਨਾਂ ਨੂੰ ਐਫ ਆਈ ਆਰ ਕਰਨ, ਜਿਹੜੇ ਮੇਨ ਮੁਲਜ਼ਮ ਨੇ ਪਿੱਛੇ ਇਹਨਾਂ ਜਿਨ੍ਹਾਂ ਨੇ ਮਤਲਬ ਐਕਚੁਅਲੀ ਫਰੋਡ ਕੀਤਾ, ਉਹਨਾਂ ਨੂੰ ਜਦੋਂ ਅਰੈਸਟ ਕਰਨਗੇ ਤਾਂ ਹੀ ਰਿਕਵਰੀ ਹੋਏਗੀ, ਤਾਂ ਹੀ ਵਿਕਟਮ ਨੂੰ ਜਿਹੜਾ ਜਾ ਕੇ ਜਸਟਿਸ ਮਿਲੇਗਾ। ਵਿਕਟਮ ਨੂੰ ਜਸਟਿਸ ਉਦੋਂ ਹੀ ਮਿਲੇਗਾ ਜਦੋਂ ਇਹਨਾਂ ਨੂੰ ਇਹਨਾਂ ਦੀ ਜਿਹੜੀ ਮਨੀ ਹੈ ਜਿਹੜੀ ਇਹਨਾਂ ਨੂੰ ਰਿਫੰਡ ਹੋ ਜਾਏਗੀ ਵਿਦ ਇੰਟਰਸਟ, ਫਿਰ ਹੀ ਜਾ ਕੇ ਜਸਟਿਸ ਮਿਲੂਗਾ। ਜੇ
ਠੀਕ ਹੈ ਹਰਚਰਨ ਸਿੰਘ ਜੀ, ਹੁਣ ਤੁਸੀਂ ਉਹਨਾਂ ਦਾ ਨਾਂ ਦੱਸੋ ਜਿਹੜੇ ਬੰਦੇ ਠੱਗੀਆਂ ਲਾਉਂਦੇ ਨੇ, ਕੁਝ ਤੁਹਾਡੇ ਕੋਲ ਫੋਟੋਆਂ ਵੀ ਨੇ।
ਇਹ ਆ ਮੇਰੇ ਕੋਲ ਇਹ ਹੈਗਾ ਜੀ, ਇਹ ਕੁਲਵੀਰ ਕੌਰਾ ਹੈਗਾ, ਇਹ ਡਾਕਟਰ ਰੀਤ ਹੈਗੀ ਆ ਜਿਹੜੀ ਆਪਣੀ ਕੈਨੇਡਾ ਨੂੰ ਆਪਣੀ ਆਪਣੀ ਵਕੀਲ ਦੱਸ ਰਹੀ ਸੀ। ਇਹ ਆ ਨਿਸ਼ਾਨ ਸਿੰਘ ਦੇ ਨਾਂ ਦੇ ਉੱਤੇ ਜਿਹੜਾ ਮੋਹਾਲੀ ਦਾ ਯੈਲੋ ਲੀਫ ਤੇ ਦੂਸਰਾ ਵੀਜ਼ਾ ਲੈਂਡ ਵਾਲਿਆਂ ਦਾ ਜਿਹੜਾ ਲਾਇਸੈਂਸ ਆ, ਇਹਦੇ ਨਾਂ 'ਤੇ ਆ। ਇੱਕ ਗੁਰਦਾਸ ਸਿੰਘ ਹੈ, ਉਹਦੇ ਨਾਂ 'ਤੇ ਲਾਇਸੈਂਸ ਹੈ। ਇੱਥੇ ਗੁਰਦੀਪ ਸਿੰਘ ਦੇ ਨਾਂ 'ਤੇ ਲਾਇਸੈਂਸ ਹੈ। ਅਤੇ ਇੱਕ ਮੈਂ ਆਪਣੇ ਅੱਜ ਮੀਡੀਆ ਦੇ ਥਰੂ ਇੱਕ ਹੋਰ ਇੱਕ ਬੇਨਤੀ ਕਰਨੀ ਚਾਹੁੰਦਾ, ਅੱਗੇ ਘੁੰਮਣ ਭਰਾਵਾਂ ਨੇ ਇੱਕ ਗੁਰਦੀਪ ਸਿੰਘ ਨੂੰ ਮੀਡੀਆ ਦੇ ਵਿੱਚ ਪੇਸ਼ ਕੀਤਾ ਸੀ, ਜਿਹੜਾ ਗੁਰਦੀਪ ਸਿੰਘ ਮੂਵ ਟੂ ਅਬਰੋਡ the licence ਤੇ ਸੀਗਾ, ਉਹਦੇ ਨਾਂ ਦੇ ਉੱਤੇ ਹੀ ਦਫ਼ਤਰ ਸੀਗਾ। ਉਹਨੂੰ ਇੱਕ ਇਹਨਾਂ ਨੇ ਬੜਾ ਪਲੈਨ ਤਰੀਕੇ ਨਾਲ ਕਰਕੇ, ਪ੍ਰੀ ਪਲੈਨ ਤਰੀਕੇ ਦੇ ਨਾਲ ਕਰਕੇ ਇਹਨਾਂ ਨੇ ਉਹਨੂੰ ਬੰਦੇ ਨੂੰ ਮੀਡੀਆ 'ਚ ਪੇਸ਼ ਕੀਤਾ, ਉਹਦੀ ਵਾਈਫ ਪੇਸ਼ ਕੀਤੀ ਬਈ ਪੁਲਿਸ ਦਬਾਅ ਪਾ ਰਹੀ ਆ।
Subscribe to One India channel and never miss an update.